ਹੋਰ ਕਿਵੇਂ ਜੀ, ਕੀ ਹਾਲ ਚਾਲ ਹੈ? ਤੇ ਸਭ ਤੋਂ ਪਹਿਲਾਂ ਅੱਜ ਦੇ ਟੌਪਿਕ ਬਾਰੇ ਤੁਹਾਨੂੰ ਸਭ ਨੂੰ ਜਾਣੂ ਕਰਵਾਇਆ ਜਾਵੇ ਜੀ। ਕੀ ਹੈ ਟੌਪਿਕ ਜੀ? ਤੇ ਟੌਪਿਕ ਦਾ ਨਾਮ ਹੈ ਅੱਜ ਸੰਬੰਧਕ ਅਤੇ ਯੋਜਕ। ਇਹ ਤੁਹਾਨੂੰ ਦਿੱਤਾ ਸੀ ਪਹਿਲਾਂ ਹੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਇੱਕ ਵਾਰ ਫੇਰ ਤੋਂ। ਸਾਰੇ ਸਾਥੀ ਜੁਆਇਨ ਹੋ ਜਾਣ ਜੀ ਤੇ ਕਲਾਸ ਵਿੱਚ ਆ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਉਣ। ਜੀ ਹਾਂ, ਸਤਿ ਸ਼੍ਰੀ ਅਕਾਲ ਜੀ। ਤੇ ਜੋ ਹਿੰਦੀ ਦਾ ਇਹ ਟੌਪਿਕ ਹੈ ਨਾ, ਸੌਰੀ, ਪੰਜਾਬੀ ਦਾ ਇਹ ਟੌਪਿਕ ਸੰਬੰਧਕ, ਇਹ ਕਾਰਕ ਚਿੰਨ੍ਹਾਂ ਦੀ ਤਰ੍ਹਾਂ ਆ। ਤੇ ਦਰਅਸਲ ਜੋ ਸੰਬੰਧਕ ਹੈ, ਜੋ ਹਿੰਦੀ ਦੇ ਵਿੱਚ ਤੁਸੀਂ ਸੰਬੰਧ ਬੋਧਕ ਪੜ੍ਹਿਆ ਹੋਗਾ, ਸੰਬੰਧ ਬੋਧਕ ਪੜ੍ਹਿਆ ਹੋਣਾ ਹੈ ਜੀ, ਠੀਕ ਹੈ। ਦੁਬਾਰਾ ਤੋਂ ਲਿਖ ਦਿੰਨਾ ਜੀ। ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਜੋ ਸੰਬੰਧ ਬੋਧਕ ਹੈ ਹਿੰਦੀ ਦਾ ਟੌਪਿਕ, ਉਹੀ ਪੰਜਾਬੀ ਦੇ ਵਿੱਚ ਸੰਬੰਧਕ ਕਿਹਾ ਜਾਂਦਾ ਹੈ। ਧਿਆਨ ਦੇ ਨਾਲ ਗੌਰ ਕਰਨਾ ਇਸ ਚੀਜ਼ ਨੂੰ ਤੁਸੀਂ, ਠੀਕ ਹੈ। ਕੋਈ ਅਲੱਗ ਨਹੀਂ ਤੁਸੀਂ ਚੀਜ਼ ਪੜ੍ਹ ਰਹੇ, ਹਿੰਦੀ ਵਾਲੇ ਵਾਸਤੇ ਤਾਂ ਬਹੁਤ ਸੌਖੀ ਚੀਜ਼ ਹੈ। ਓਕੇ, ਤੇ ਮੈਂ ਇੱਕ ਇੱਕ ਗੱਲ ਸ਼ੁਰੂ 'ਚ ਹੀ ਦੱਸ ਦਿੰਦਾ ਹੈ। ਅਗਰ ਤੁਸੀਂ PDF ਉਹ ਪੜ੍ਹ ਕੇ ਨਹੀਂ ਵੀ ਆਏ ਹੋਵੋਗੇ, ਤੁਹਾਨੂੰ ਇਸ ਕਲਾਸ ਦੇ ਵਿੱਚ ਹੀ ਪਤਾ ਚੱਲ ਜਾਏਗਾ ਕਿ ਬਈ ਸੀਨ ਕੀ ਹੈ ਸੰਬੰਧਕ ਦਾ। ਪਹਿਲਾਂ ਆਪਾਂ ਸੰਬੰਧਕ ਦੀ ਗੱਲ ਕਰ ਲੈਂਦੇ, ਫਿਰ ਯੋਜਕ। ਯੋਜਕ ਤੁਸੀਂ ਉਹ ਯੋਜਕ ਚਿੰਨ੍ਹ ਬਾਰੇ ਸੁਣਿਆ ਹੋਣਾ, ਉਹ ਉੱਥੇ ਉਹ ਗੱਲ ਨਹੀਂ ਹੋ ਰਹੀ। ਯੋਜਕ ਦਾ ਮਤਲਬ ਕੀ ਹੈ ਬੇਟਾ ਜੀ? ਤੁਸੀਂ ਯੋਜਕ ਉਹ ਪੜ੍ਹਿਆ ਹੋਣਾ ਹੈ ਸਮੁੱਚੇ ਬੋਧਕ, ਹਿੰਦੀ ਵਾਲੇ ਨੇ ਸਮੁੱਚੇ ਬੋਧਕ ਪੜ੍ਹਿਆ ਹੋਣਾ ਹੈ ਜੀ, ਤੇ ਉਸ ਨੂੰ ਹੀ ਪੰਜਾਬੀ 'ਚ ਯੋਜਕ ਕਹਿੰਦੇ ਆ। ਸਮਝ ਵਿੱਚ ਆ ਗਿਆ? ਜਦੋਂ ਇੰਨੀ ਗੱਲ ਮੈਂ ਬੋਲੀ ਤਾਂ ਫਿਰ ਤੁਹਾਡੇ ਦਿਮਾਗ ਦੇ ਵਿੱਚ ਉਹ ਸਭ ਚੀਜ਼ਾਂ ਆ ਗਈਆਂ ਹੋਣੀਆਂ ਆ ਕਿ ਹਾਂ ਸਰ, ਇਹ ਤਾਂ ਆਪਾਂ ਜਾਣਦੇ ਹਾਂ, ਆਪਾਂ ਤਾਂ ਕਿਉਂ ਫਿਰ PDF ਖੋਲ੍ਹੀ, ਕਿਉਂ ਪੜ੍ਹੀ। ਥੋੜ੍ਹਾ ਬਹੁਤਾ ਅੰਤਰ ਹੈਗਾ ਆ, ਜ਼ਿਆਦਾ ਨਹੀਂ। ਤੇ ਜੇਕਰ ਅਸੀਂ ਸੰਬੰਧਕ ਦੀ ਗੱਲ ਕਰੀਏ ਤੇ ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਮ ਦਾ ਵਾਕ ਦੇ ਦੂਸਰੇ ਸ਼ਬਦਾਂ ਦੇ ਨਾਲ ਸੰਬੰਧ ਦੱਸਣ ਜਾਂ ਉਹਨਾਂ ਨੂੰ ਸੰਬੰਧਕ ਕਹਿੰਦੇ। ਠੀਕ ਹੈ, ਉਹਨਾਂ ਨੂੰ ਕੀ ਕਹਿੰਦੇ? ਸੰਬੰਧਕ। ਉਹ ਸ਼ਬਦ ਜਿਹੜੇ ਨਾਮ ਜਾਂ ਪੜਨਾਮ ਯਾਨੀ ਸੰਗਿਆ ਜਾਂ ਸਰਵਨਾਮ ਤੋਂ ਬਾਅਦ ਆਉਂਦੇ ਨੇ ਔਰ ਇਹ ਸ਼ਬਦ ਵਾਕ ਦੇ ਦੂਸਰੇ ਸ਼ਬਦਾਂ ਦੇ ਨਾਲ ਸੰਬੰਧ ਕਾਇਮ ਕਰਦੇ ਨੇ ਨਾਮ ਅਤੇ ਪੜਨਾਮ ਦਾ, ਨਾਮ ਜਾਂ ਪੜਨਾਮ ਦਾ। ਇਹ ਸ਼ਬਦ ਕਿਹੜੇ ਨੇ ਜੀ? ਜਿਵੇਂ ਦਾ, ਦੇ, ਦੀ, ਕਾਰਕ ਚਿੰਨ੍ਹ ਜਿਵੇਂ ਹੁੰਦੇ ਆ ਨਾ, ਠੀਕ ਹੈ ਨਾ, ਕਾਰਕ ਪੜ੍ਹੇ ਹੋਣੇ ਤੁਸੀਂ, ਅੱਠ ਹੁੰਦੇ ਨੇ, ਪੰਜਾਬੀ 'ਚ ਵੀ ਅੱਠ ਹੁੰਦੇ, ਲੇਕਿਨ ਉਹਨਾਂ ਦੀ ਤਰ੍ਹਾਂ ਹੀ ਦਾ, ਦੇ, ਦੀ, ਨਾਲ, ਕੋਲ, ਰਾਹੀਂ। ਅਕਸਰ ਇਹ ਸ਼ਬਦ ਤੁਸੀਂ ਦੇਖਿਆ ਹੋਣਾ ਜਾਂ ਤਾਂ ਨਾਂਵ ਦੇ ਨਾਲ, ਸੰਗਿਆ ਸ਼ਬਦਾਂ ਦੇ ਨਾਲ, ਜਾਂ ਫਿਰ ਪੜਨਾਮ ਯਾਨੀ ਸਰਵਨਾਮ ਸ਼ਬਦਾਂ ਦੇ ਨਾਲ ਲੱਗੇ ਹੁੰਦੇ ਜੀ। ਸਾਰਿਆਂ ਨੂੰ ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਤੇ ਹੁਣ ਸੰਬੰਧ ਬੋਧਕ ਨੂੰ ਮੈਂ ਇੱਕ ਵਾਰ ਫੇਰ ਤੋਂ ਦੁਹਰਾ ਦਿੰਦਾ। ਤੁਸੀਂ ਹਿੰਦੀ ਦੇ ਵਿੱਚ ਸੰਬੰਧਕ ਨਹੀਂ ਪੜ੍ਹਿਆ ਹੋਣਾ, ਹਿੰਦੀ ਦੇ ਵਿੱਚ ਇਸ ਨੂੰ ਪੜ੍ਹਿਆ ਸੰਬੰਧ ਬੋਧਕ, ਠੀਕ ਹੈ? संबंध बोधक, वो वहाँ पर क्या इसकी परिभाषा होती? जो शब्द संज्ञा या सर्वनाम का संबंध वाक्य के अन्य शब्दों के साथ करवाते हैं। यही पढ़ाया गया है आपको, यही रटाया ਗਿਆ ਤੁਹਾਨੂੰ? ਬਿਲਕੁਲ ਜੀ। ਉੱਥੇ ਸੰਬੰਧ ਬੋਧਕ ਜੋ ਹਿੰਦੀ ਦੇ ਵਿੱਚ ਹੈ, ਉਹਦੇ 10 ਤੋਂ ਲੈ ਕੇ 14 ਕਿਸਮਾਂ ਨੇ, ਠੀਕ ਹੈ? ਲੇਕਿਨ ਪੰਜਾਬੀ 'ਚ ਇਹ ਕਿਸਮਾਂ ਬਿਲਕੁਲ ਨਾਰਮਲ ਰੱਖੀਆਂ ਗਈਆਂ ਨੇ। ਪੂਰਨ ਸੰਬੰਧਕ, ਯਾਦ ਰੱਖਣਾ ਮੇਰੇ ਬੱਚੇ, ਇਹਨੂੰ ਗਲਤ ਨਹੀਂ ਕਰਨਾ। ਸੰਬੰਧਕ ਦੀਆਂ ਕਿਸਮਾਂ: ਪੂਰਨ ਸੰਬੰਧਕ, ਅਪੂਰਨ ਸੰਬੰਧਕ, ਤੀਸਰਾ ਹੁੰਦਾ ਹੈ ਦੁਵਾਜਰੇ ਸੰਬੰਧਕ। ਇਸ ਨੂੰ ਮਿਸ਼ਰਿਤ ਸੰਬੰਧਕ ਵੀ ਬੇਟਾ ਕਿਹਾ ਜਾਂਦਾ ਹੈ। ਇਸ ਨੂੰ ਮਿਸ਼ਰਿਤ ਸੰਬੰਧਕ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ ਤੇ ਇਸ ਨੂੰ ਗਲਤ ਨਹੀਂ ਕਰਨਾ। ਮਿਸ਼ਰਿਤ ਸੰਬੰਧਕ ਕਹਿ ਲਓ ਦੁਵਾਰਜੇ ਨੂੰ ਜਾਂ ਦੁਵਾਰਜੇ ਕਹਿ ਲਓ, ਇੱਕ ਹੀ ਗੱਲ ਹੈ। ਤਾਂ ਸੰਬੰਧਕ ਦੀਆਂ ਤਿੰਨ ਕਿਸਮਾਂ ਨੇ। ਆਪਾਂ ਬਹੁਤ ਵਾਰ ਸੰਬੰਧਕ ਸੰਬੰਧਕ ਕਹਿ ਦਿੱਤਾ, ਲੇਕਿਨ ਬੇਟਾ ਜੀ, ਅਗਰ ਤੁਸੀਂ ਹਿੰਦੀ ਦੇ ਸਟੂਡੈਂਟ ਹੋ ਤਾਂ ਮੈਂ ਤੁਹਾਨੂੰ ਇਹ ਟੌਪਿਕ ਬਹੁਤ ਵਾਰ ਕਰਵਾਇਆ ਆ। संबंध बोधक, जो शब्द संज्ञा या सर्वनाम का संबंध वाक्य के अन्य शब्दों के साथ करवाते हैं, वही संबंध बोधक है। हिंदी में तो अनंत अनंत बार आपको करवाया, ਲੇਕਿਨ ਪੰਜਾਬੀ ਦੇ ਵਿੱਚ ਜੇਕਰ ਤੁਸੀਂ ਪਹਿਲੀ ਵਾਰ ਕਰ ਰਹੇ ਹੋ ਤੇ ਉਹੀ ਸੰਬੰਧ ਬੋਧਕ ਹੈ ਜੋ ਸੰਬੰਧਕ ਦੇ ਨਾਲ ਜਾਣਿਆ ਜਾ ਰਿਹਾ ਹੈ। ਦਾ, ਦੇ, ਦੀ, ਨਾਲ, ਕੋਲ, ਰਾਹੀਂ, ਇਦਾਂ ਦੇ ਸ਼ਬਦ ਤੁਹਾਨੂੰ ਵੇਖਣ ਨੂੰ ਮਿਲਣਗੇ ਤੇ ਇਹਦੇ ਤਿੰਨ ਕਿਸਮਾਂ ਹੁੰਦੀਆਂ ਨੇ: ਪੂਰਨ, ਅਪੂਰਨ ਤੇ ਦੁਵਾਜਰੇ। ਯਾਦ ਰੱਖਣਾ ਬੱਚੇ, ਇਹਦੇ ਵਿੱਚੋਂ ਪ੍ਰਸ਼ਨ ਆਉਣੇ ਅੱਗੇ। ਹੁਣ ਮਿਸ ਕਰ ਦਿੱਤਾ, ਫਿਰ ਪ੍ਰਸ਼ਨ ਕਰਨ ਦਾ ਕੋਈ ਵੀ ਸਾਨੂੰ ਲਾਭ ਨਹੀਂ ਪੁੱਜੇਗਾ। ਤੇ ਸੰਬੰਧਕ ਦੀਆਂ ਜੋ ਕਿਸਮਾਂ ਨੇ ਬੇਟਾ ਜੀ, ਉਹ ਤਿੰਨ ਹੁੰਦੀਆਂ ਨੇ। ਆਪਾਂ ਪੂਰਨ ਸੰਬੰਧਕ ਦੀ ਗੱਲ ਕਰ ਲਈਏ, ਇਹਦੇ ਵਿੱਚ ਕੀ ਗੱਲ ਹੋ ਰਹੀ ਹੈ? ਜਿਹੜੇ ਸੰਬੰਧਕ ਇਕੱਲੇ ਸੁਤੰਤਰ ਤੌਰ ਤੇ ਸ਼ਬਦਾਂ ਨੂੰ ਜੋੜਨ, ਸੁਤੰਤਰ ਤੌਰ ਤੇ ਜਿਹੜੇ ਕਿ ਸ਼ਬਦਾਂ ਨੂੰ ਜੋੜਨ, ਜਿਵੇਂ ਦੇ, ਦਾ, ਦੀਆਂ, ਨੂੰ, ਨੇ, ਤੋਂ, ਤੱਕ। ਤੇ ਇਹ ਕਿਹੜੇ ਸੰਬੰਧਕ ਹੋ ਗਏ ਬੇਟਾ ਜੀ? ਇਹ ਹੋ ਗਏ ਪੂਰਨ ਸੰਬੰਧਕ, ਯਾਦ ਰੱਖਣਾ। ਅਪੂਰਨ ਸੰਬੰਧਕ ਕਿਹੜੇ ਹੁੰਦੇ ਆ ਜੀ? ਜਿਹੜੇ ਸੰਬੰਧਕ ਇਕੱਲੇ ਤੌਰ ਤੇ ਵਾਕ ਵਿਚਲੇ ਸ਼ਬਦਾਂ ਦਾ ਸੰਬੰਧ ਆਪਸ ਵਿੱਚ ਜੋੜਨ ਵਿੱਚ ਅਸਮਰਥ ਹੋਣ ਅਤੇ ਹੋਰ ਸੰਬੰਧਕਾਂ ਦੀ ਸਹਾਇਤਾ ਨਾਲ ਵਾਕ ਦੇ ਸੰਬੰਧਾਂ ਨੂੰ ਆਪਸ 'ਚ ਜੋੜਿਆ ਜਾਵੇ। ਜਿਵੇਂ ਦੂਰ, ਮੇਰੇ ਤੋਂ ਦੂਰ ਕਿਉਂ ਗਿਆ ਬਈ? ਠੀਕ ਹੈ, ਉਸ ਨੇੜੇ ਤਾਂ ਮੇਰਾ ਘਰ ਹੈ। ਠੀਕ ਹੈ, ਮੇਰੇ ਕੋਲ ਹੀ ਬੈਠ ਜਾ, ਵਿਚਕਾਰ ਹੀ ਹੈ ਨਾ, ਉਹ ਵਿਚਕਾਰ ਜਿਹਾ ਹੀ ਸੀ, ਬਾਹਰ, ਠੀਕ ਹੈ, ਉਹ ਬਾਹਰ ਹੀ ਬੈਠਾ ਹੈ, ਠੀਕ ਹੈ, ਉਹ ਘਰ ਦੇ ਬਾਹਰ ਹੀ ਬੈਠਾ, ਇਵੇਂ ਕਹਿ ਸਕਦੇ। ਵਿਚਕਾਰ, ਇਹ ਜਿਹੜਾ ਵਿਚਕਾਰ ਹੈ ਨਾ, ਇਹ ਇਕੱਲਾ ਵਿਚਕਾਰ ਨਹੀਂ ਹੋਣਾ, ਉਹ ਘਰ ਦੇ ਬਾਹਰ ਹੀ, ਇਹਦੇ ਨਾਲ ਕੋਈ ਨਾ ਕੋਈ ਸੰਬੰਧਕ ਜਿਵੇਂ ਕਾਰਕ ਚਿੰਨ੍ਹ ਵੀ ਲੱਗਿਆ ਹੋਣਾ ਹੈ, ਠੀਕ ਹੈ। ਬਾਹਰ, ਅੰਦਰ, ਇਹ ਹੋ ਗਿਆ ਅਪੂਰਨ, ਯਾਨੀ ਕਿ ਇਹ ਇਕੱਲੇ ਤੌਰ ਤੇ ਨਹੀਂ ਹੋਣੇ। ਜਿਹੜਾ ਅਪੂਰਨ ਸੰਬੰਧਕ ਹੈ ਨਾ ਬੇਟਾ, ਇਹ ਇਕੱਲੇ ਤੌਰ ਤੇ ਹੋਣਾ ਹੈ ਨਾ। ਘਰ ਜਿਵੇਂ ਹੁੰਦਾ ਹੈ ਨਾ ਕਿ ਘਰ ਦੇ ਘਰ ਹੀ ਨੇ, ਹੈ ਨਾ, ਇਦਾਂ ਦਾ ਕੋਈ ਸ਼ਬਦ, ਤੇ ਇਹ ਪੂਰਨ ਸੁਤੰਤਰ। ਜਦ ਕਿ ਅਪੂਰਨ ਸੰਬੰਧਕ ਜੋ ਹੋਊਗਾ ਨਾ ਬੇਟਾ, ਇਹ ਸੁਤੰਤਰ ਨਹੀਂ ਹੁੰਦਾ, ਇਸ ਦੇ ਨਾਲ ਕੋਈ ਹੋਰ ਕੋਈ ਕਿਰਿਆ ਵਿਸ਼ੇਸ਼ਣ ਦਾ ਕੋਈ ਸ਼ਬਦ ਲੱਗਿਆ ਹੋਣਾ। ਯਾਦ ਰੱਖਣਾ, ਉਦਾਹਰਨਾਂ ਕਰਾਂਗੇ ਅੱਗੇ, ਠੀਕ ਹੈ, ਉਦਾਹਰਨਾਂ ਕਰਾਂਗੇ। ਜਿਵੇਂ ਮੇਰੇ ਘਰ ਦੇ ਬਾਹਰ ਰੇਹੜੀ ਲੱਗਦੀ ਹੈ, ਅਗਰ ਇੱਥੇ ਇਹ ਸ਼ਬਦ ਆ ਜਾਂਦਾ ਮੇਰੇ ਘਰ ਦੇ ਬਾਹਰ ਰੇਹੜੀ ਲੱਗਦੀ ਹੈ, ਤੇ ਇੱਥੇ ਆ ਗਿਆ ਅਪੂਰਨ ਸੰਬੰਧਕ, ਦੇ ਬਾਹਰ, ਕੱਲਾ ਨਹੀਂ ਲੱਗੂਗਾ, ਠੀਕ ਹੈ, ਯਾਦ ਰੱਖਣਾ। ਤੇ ਇਹ ਸੰਬੰਧਕ ਹੋ ਗਿਆ। ਘਰ ਬਾਹਰ ਰੇਹੜੀ ਲੱਗਦੀ ਹੈ, ਫਿਰ ਉਹ ਕਿਰਿਆ ਵਿਸ਼ੇਸ਼ਣ ਹੋ ਜਾਂਦਾ ਹੈ ਬਾਹਰ, ਠੀਕ ਹੈ। ਤੇ ਇਹ ਸੰਬੰਧਕ ਔਰ ਕਿਰਿਆ ਵਿਸ਼ੇਸ਼ਣ ਦੇ ਵਿੱਚ ਥੋੜਾ ਜਿਹਾ ਅੰਤਰ ਹੁੰਦਾ ਜੀ। ਫਿਰ ਅਗਲਾ ਆ ਜਾਂਦਾ ਸਾਡੇ ਕੋਲ ਦੁਬਾਰਜੇ। ਮੈਂ ਬਾਰ-ਬਾਰ ਸ਼ਬਦ ਗਲਤ ਬੋਲ ਰਿਹਾ, ਦੁਬਾਜਰੇ ਬੋਲਣਾ ਇਹਨੂੰ, ਠੀਕ ਹੈ, ਦੁਬਾਜਰੇ। ਦੁਬਾਜਰੇ ਯਾਨੀ ਮਿਸ਼ਰਿਤ ਸੰਬੰਧਕ। ਇਸ ਨੂੰ ਮੈਂ ਪਹਿਲਾਂ ਵੀ ਸਮਝਾ ਚੁੱਕਿਆ ਜੀ। ਇਸ ਨੂੰ ਆਪਾਂ ਕਹਿੰਦੇ ਆ ਮਿਸ਼ਰਿਤ ਸੰਬੰਧਕ, ਠੀਕ ਹੈ, ਦੁਬਾਜਰੇ ਸੰਬੰਧਕ ਜਿਹਨੂੰ ਆਪਾਂ ਕਹਿੰਦੇ ਆ। ਜਿਹੜੇ ਸੰਬੰਧਕ ਕਦੇ ਪੂਰਨ ਹੋਣ ਕਦੇ ਅਪੂਰਨ, ਉਹਨਾਂ ਸੰਬੰਧਕਾਂ ਨੂੰ ਦੁਬਾਜਰੇ ਜਾਂ ਮਿਸ਼ਰਿਤ ਸੰਬੰਧਕ ਨਾਲ ਵੀ ਜਾਣਿਆ ਜਾਂਦਾ। ਜਿਵੇਂ ਕਿ ਉੱਤੇ, ਹੇਠਾਂ, ਰਾਹੀਂ, ਪਿੱਛੇ, ਦੁਬਾਰਾ, ਠੀਕ ਹੈ। ਜਿਵੇਂ ਕਿਤਾਬ ਮੇਜ਼ ਦੇ ਉੱਤੇ ਪਈ ਹੈ, ਇਹਦੇ ਨਾਲ ਵੀ ਹਮੇਸ਼ਾ ਦੇ, ਤੇ ਇਦਾਂ ਦੇ ਸ਼ਬਦ ਆਉਂਦੇ ਆ, ਠੀਕ ਹੈ, ਦੇ ਹੇਠਾਂ, ਮੇਜ਼ ਦੇ ਹੇਠਾਂ ਦੇ, ਠੀਕ ਹੈ। ਤੇ ਇਸ ਤਰ੍ਹਾਂ ਦੁਬਾਜਰੇ ਯਾਨੀ ਮਿਸ਼ਰਿਤ, ਅਪੂਰਨ ਯਾਨੀ ਕਿ ਇੱਕ ਤਰ੍ਹਾਂ ਸੁਤੰਤਰ ਤੌਰ ਤੇ, ਓਕੇ, ਅਪੂਰਨ ਯਾਨੀ ਕਿ ਜਿਹੜੇ ਸੁਤੰਤਰ, ਅਪੂਰਨ ਯਾਨੀ ਕਿ ਜੋ ਇਕੱਲੇ ਤੌਰ ਤੇ ਵਾਕ ਵਿਚਲੇ ਪ੍ਰਯੋਗ ਹੋਣ, ਔਰ ਪੂਰਨ ਯਾਨੀ ਕਿ ਸੁਤੰਤਰ ਤੌਰ ਤੇ। ਥੋੜਾ ਜਿਹਾ ਕਨਫਿਊਜ਼ਿੰਗ ਹੋਵੇਗਾ ਸ਼ੁਰੂ ਦੇ ਵਿੱਚ, ਲੇਕਿਨ ਆਪਾਂ ਉਦਾਹਰਨਾਂ ਨਾਲ, ਪ੍ਰਸ਼ਨਾਂ ਨਾਲ ਇਸ ਨੂੰ ਸਮਝਾਂਗੇ। ਸਭ ਤੋਂ ਪਹਿਲਾਂ ਜੋ ਪ੍ਰਸ਼ਨ ਆਏਗਾ ਉਹ ਹੈ ਜੀ, ਜਿਹੜਾ ਸ਼ਬਦ ਨਾਮ ਜਾਂ ਪੜਨਾਮ ਦਾ ਪਿੱਛੋਂ ਆ ਕੇ ਉਸ ਦਾ ਸੰਬੰਧ ਵਾਕ ਦੇ ਹੋਰਨਾਂ ਸ਼ਬਦਾਂ ਨਾਲ ਜੁੜੇ, ਕਿਆ ਉੱਤਰ ਆਉਣਾ ਚਾਹੀਦਾ ਇਹਦੇ ਵਿੱਚ? ਜਿਹੜਾ ਸ਼ਬਦ ਨਾਮ ਜਾਂ ਪੜਨਾਮ ਦਾ ਪਿੱਛੋਂ ਆ ਕੇ ਉਸ ਦਾ ਸੰਬੰਧ ਵਾਕ ਦੇ, ਬਿਲਕੁਲ ਇਹਦੇ ਇਹੀ ਤਾਂ ਡੈਫੀਨੇਸ਼ਨ ਦੱਸੀ ਗਈ ਕਿ ਨਾਮ ਪੜਨਾਮ ਦੇ ਪਿੱਛੋਂ ਆ ਕੇ, ਠੀਕ ਹੈ, ਤੇ ਸੰਬੰਧਕ ਹੀ ਆਵੇਗਾ। ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਜੀ? ਉੱਤਰ ਦੇਣਾ 2, 3, 4, 5। ਉੱਤਰ ਕੀ ਆਵੇਗਾ ਜੀ? ਬਿਲਕੁਲ ਆਪਾਂ ਕਵਾਂਗੇ ਕਿ ਬਈ ਤਿੰਨ ਪ੍ਰਕਾਰ ਦੇ ਹੁੰਦੇ ਨੇ, ਠੀਕ ਹੈ। ਤੁਸੀਂ ਦੱਸਣਾ ਕਿ ਇਹ ਜਿਹੜੇ ਸੰਬੰਧਕ ਨੇ ਦਾ, ਦੇ, ਦੀ, ਨੂੰ, ਨੇ, ਇਹ ਕਿਹੜੇ ਸੰਬੰਧਕ ਨੇ ਜੀ? ਪੂਰਨ ਸੰਬੰਧਕ ਨੇ, ਅਪੂਰਨ ਸੰਬੰਧਕ ਨੇ, ਦੁਬਾਜਰੇ, ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਮੈਂ ਪਹਿਲਾਂ ਦੁਬਾਰਜੇ ਪੜ੍ਹੀ ਜਾਂਦਾ ਸੀ।
ਹਾਂਜੀ, ਤੇ ਉੱਤਰ ਤੁਸੀਂ ਏ ਦਿੱਤਾ ਜੀ। ਤੁਸੀਂ ਥਿਉਰੀ ਨੂੰ ਧਿਆਨ ਦੇ ਨਾਲ ਸੁਣਿਆ, ਥੋੜ੍ਹਾ ਬਹੁਤਾ ਹੋ ਸਕਦਾ ਕਿ ਮੇਰੇ ਸਮਝਾਉਣ 'ਚ ਹੋਵੇ, ਲੇਕਿਨ ਜਦੋਂ ਆਪਾਂ ਪ੍ਰਸ਼ਨ ਕਰਾਂਗੇ ਤੇ ਇਸ ਨੂੰ ਅਸੀਂ ਹੋਰ ਕਰੀਬੀ ਜਾਣ ਸਕਾਂਗੇ। ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ, ਉਹਨਾਂ ਨੂੰ ਕੀ ਕਹਿੰਦੇ ਜਾਂ ਕੀ ਕਿਹਾ ਜਾਂਦਾ ਹੈ? ਸਭ ਤੋਂ ਪਹਿਲਾਂ ਮਿਸ਼ਰਿਤ ਸੰਬੰਧਕ, ਫਿਰ ਆਂਦਾ ਹੈ ਅਪੂਰਨ, ਫਿਰ ਆਂਦਾ ਹੈ ਪੂਰਨ, ਫਿਰ ਆਂਦਾ ਸਧਾਰਨ। ਸਧਾਰਨ ਤਾਂ ਕੋਈ ਹੈ ਹੀ ਨਹੀਂ, ਹਾਲਾਂਕਿ 9ਵੀਂ 10ਵੀਂ ਦੀ ਕਿਤਾਬ ਦੇ ਵਿੱਚ ਦਿੱਤਾ ਪਿਆ, ਲੇਕਿਨ ਉੱਥੇ ਉਸ ਨੂੰ ਨਿਗਲੈਕਟ ਕਰਨਾ, ਇਸ ਨੂੰ ਪੜ੍ਹ ਲੈਣਾ। ਜਿਹੜੇ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ। ਹਾਂਜੀ, ਬਿਲਕੁਲ ਸਹੀ, ਇਕੱਲੇ ਹੀ, ਪੂਰਨ। ਯਾਦ ਰੱਖਣਾ, ਸੁਤੰਤਰ ਤੌਰ ਤੇ ਪੁੱਛਿਆ ਜਾ ਰਿਹਾ। ਅੱਗੇ ਚੱਲਦੇ ਹਾਂ ਜੀ, ਸਾਡੇ ਕੋਲ ਆ ਗਏ ਇਹ ਵਾਲੇ ਸ਼ਬਦ, ਦੇਖਣਾ ਬੇਟਾ ਧਿਆਨ ਦੇ ਨਾਲ। ਕੋਲ, ਦੂਰ, ਪਰੇ, ਸਾਹਮਣੇ ਕਿਹੜੀ ਸ਼੍ਰੇਣੀ ਦੇ ਸੰਬੰਧਕ ਹਨ? ਕੋਲ, ਦੂਰ, ਪਰੇ, ਸਾਹਮਣੇ ਕਿਹੜੀ ਸ਼੍ਰੇਣੀ ਦੇ ਸੰਬੰਧਕ ਹਨ? A, B, C, D, ਉੱਤਰ ਦਿਓ ਜੀ। ਇਸ ਨੂੰ ਅਸੀਂ ਕਹਿੰਦੇ ਹਾਂ ਜੀ ਅਪੂਰਨ, ਠੀਕ ਹੈ। ਕੋਲ, ਦੂਰ, ਸਾਹਮਣੇ, ਇਸ ਤਰ੍ਹਾਂ ਦੇ ਸੰਬੰਧਕ ਹੁੰਦੇ ਨੇ, ਇਹ ਅਪੂਰਨ ਦੇ ਵਿੱਚ ਆ ਜਾਂਦੇ ਨੇ ਜੀ। ਅੱਗੇ ਚੱਲਦੇ ਹਾਂ, ਸਾਡੇ ਕੋਲ ਛੇਵਾਂ ਪ੍ਰਸ਼ਨ ਹੈ ਜੀ, ਦੇਖਿਓ ਧਿਆਨ ਦੇ ਨਾਲ। ਜਿਹੜੇ ਸ਼ਬਦ ਕਦੇ ਪੂਰਨ ਹੋਣ ਅਤੇ ਕਦੇ ਅਪੂਰਨ ਹੋਣ, ਇਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ ਜੀ? ਏ ਆਪਸ਼ਨ ਸੰਯੁਕਤ, ਬੀ ਦੇਖੋ ਐੜਾ, ਦੁਬਾਜਰੇ ਜਾਂ ਫਿਰ ਵਿਕਾਰੀ ਸੰਬੰਧਕ। ਜੀ ਹਾਂ, ਉੱਤਰ ਦੇਣਾ। ਬਿਲਕੁਲ, ਇਸ ਨੂੰ ਅਸੀਂ ਦੁਬਾਜਰੇ ਵੀ ਕਹਿ ਸਕਦੇ ਹਾਂ, ਇਹਨਾਂ ਨੂੰ ਅਸੀਂ ਮਿਸ਼ਰਿਤ ਵੀ ਕਹਿ ਸਕਦੇ ਹਾਂ ਜੀ, ਠੀਕ ਹੈ, ਮਿਸ਼ਰਿਤ ਵੀ ਕਹਿ ਸਕਦੇ ਹਾਂ ਜੀ। ਬਹੁਤ ਹੀ ਵਧੀਆ ਉੱਤਰ ਤੁਸੀਂ ਦਿੱਤਾ ਜੀ। ਉਹ ਮੇਰੇ ਕੋਲ ਬੈਠਾ ਹੈ, ਜੋ ਕੋਲ ਹੈ, ਇਹ ਕਿਹੋ ਜਿਹਾ ਸ਼ਬਦ ਹੈ? ਸੰਬੰਧਕ, ਯੋਜਕ, ਪੜਨਾਂਵ ਜਾਂ ਵਿਸ਼ੇਸ਼ਣ? ਹਾਂਜੀ ਬੇਟਾ ਜੀ, ਦੱਸਣਾ ਹੈ ਤੁਸੀਂ, ਕੀ ਉੱਤਰ ਹੋ ਸਕਦਾ ਹੈ ਜੀ ਇਹ? ਬਿਲਕੁਲ ਸਹੀ। ਤੇ ਬਿਲਕੁਲ, ਤੇ ਇਹ ਹੋ ਜਾਏਗਾ ਸਾਡੇ ਕੋਲ ਸੰਬੰਧਕ। ਤੇ ਅੱਗੇ ਚੱਲਦੇ ਹਾਂ ਜੀ। ਬਣਤਰ ਦੇ ਆਧਾਰ ਤੇ ਸੰਬੰਧਕਾਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ ਜੀ? 2, 3, 4, 6। ਬਣਤਰ ਦੇ ਹਿਸਾਬ ਦੇ ਨਾਲ ਤੁਸੀਂ ਦੱਸੋ। ਬਿਲਕੁਲ, ਹੁਣੀ ਦੱਸਿਆ, ਤਿੰਨ ਪ੍ਰਕਾਰ, ਠੀਕ ਹੈ, ਤਿੰਨ ਤਰ੍ਹਾਂ ਦੀ। ਚੱਲਦੇ ਹਾਂ ਜੀ।
ਮੇਜ਼ ਦੇ ਉੱਤੇ ਵਿੱਚ, ਇਹ ਇੱਕ ਸ਼ਬਦ ਮੇਜ਼ ਦੇ ਉੱਤੇ, ਦੇ ਉੱਤੇ ਕਿਹੜਾ ਸੰਬੰਧਕ ਹੈ? ਪੂਰਨ, ਅਪੂਰਨ, ਮਿਸ਼ਰਿਤ ਜਾਂ ਫਿਰ ਇਹਨੂੰ ਦੁਬਾਰਾ ਵੀ ਕਹਿੰਦੇ ਆ ਲੇਕਿਨ ਸਧਾਰਨ, ਜਾਂ ਫਿਰ ਡੀ ਆਪਸ਼ਨ। ਤੁਸੀਂ ਕੀ ਕਹੋਗੇ ਜੀ? ਦੇਖੋ ਬੇਟਾ, ਜਦੋਂ ਪੂਰਨ ਅਤੇ ਅਪੂਰਨ ਦੋਨੋਂ ਆ ਜਾਣ, ਦੇ ਇਹ ਕੀ ਹੈ? ਪੂਰਨ, ਉੱਤੇ ਇਹ ਹੋ ਗਿਆ ਬੇਟਾ ਅਪੂਰਨ, ਠੀਕ ਹੈ? ਦੋਨੋਂ ਮਿਸ਼ਰਿਤ ਹੋ ਗਏ ਨਾ। ਜਦੋਂ ਦੋਨੋਂ ਆ ਜਾਣ, ਉਹਨੂੰ ਅਸੀਂ ਦੁਬਾਜਰਾ ਜਾਂ ਮਿਸ਼ਰਿਤ ਕਵਾਂਗੇ, ਠੀਕ ਹੈ? ਜਿਵੇਂ ਕਿ ਪਹਿਲਾਂ ਆ ਗਿਆ ਨਾ ਮੇਰੇ ਕੋਲ, ਕੋਲ ਇਹ ਕੋਈ ਕਾਰਕ ਚਿੰਨ੍ਹ ਤਾਂ ਨਹੀਂ ਹੈ, ਪੂਰਨ ਦੇ ਵਿੱਚ ਜ਼ਿਆਦਾਤਰ ਕਾਰਕ, ਤੇ ਇਹ ਸਾਡੇ ਕੋਲ ਇੱਕ ਤਰ੍ਹਾਂ ਦੇ ਨਾਲ ਸੰਬੰਧਕ ਤਾਂ ਹੋਵੇਗਾ, ਲੇਕਿਨ ਇਹ ਅਪੂਰਨ ਦੇ ਵਿੱਚ ਆ ਜਾਂਦਾ। ਜਿਹੜੇ ਅਪੂਰਨ ਤੇ ਪੂਰਨ ਦੋਨੋਂ ਇਕੱਠੇ ਹੋ ਜਾਂਦੇ ਨੇ, ਫਿਰ ਮਿਸ਼ਰਿਤ ਆ ਜਾਂਦਾ ਹੈ ਜੀ। ਅੱਗੇ ਵਗਦੇ, ਸਾਡੇ ਕੋਲ 10ਵਾਂ ਪ੍ਰਸ਼ਨ ਹੈ, ਰਾਮ ਨੇ ਸ਼ਾਮ ਨੂੰ ਕਿਤਾਬ ਦਿੱਤੀ। ਇਹਦੇ ਵਿੱਚ ਨੇ ਆਇਆ, ਇਹਦੇ ਵਿੱਚ ਨੂੰ ਆਇਆ, ਇਹ ਕਿਹੜੇ ਨੇ ਜੀ ਸੰਬੰਧਕ? ਦੱਸਣਾ ਹੈ ਤੁਸੀਂ, ਪੂਰਨ ਹੈ, ਅਪੂਰਨ ਹੈ, ਯੋਜਕ ਹੈ ਜਾਂ ਕਿਰਿਆ ਹੈ ਜੀ? ਉੱਤਰ ਤੁਸੀਂ ਦੇਣਾ ਜੀ ਇਹਦੇ ਵੱਲ ਧਿਆਨ ਦੇ ਕੇ ਜਰਾ। ਸਾਡੇ ਕੋਲ ਜ਼ਿਆਦਾ ਪ੍ਰਸ਼ਨ ਨਹੀਂ ਹੈ, ਲੇਕਿਨ ਕੋਸ਼ਿਸ਼ ਹੈ ਕਿ ਬਿਲਕੁਲ ਇਹ ਪੂਰਨ ਸੰਬੰਧਕ ਆਵੇਗਾ। ਧਿਆਨ ਦੇਣਾ ਬੱਚੇ। ਸਾਡੇ ਕੋਲ 10 ਪ੍ਰਸ਼ਨ ਸੀ, ਕੁਝ ਹੋਰ ਪ੍ਰਸ਼ਨ ਵੀ ਨੇ, ਉਹਨਾਂ ਨੂੰ ਵੀ ਕਰ ਲੈਂਦੇ। ਇੱਕ ਵਾਰ ਫੇਰ ਤੋਂ ਆਪਾਂ ਰਿਵੀਜ਼ਨ ਕਰ ਲੈਂਦੇ ਹਾਂ। ਦੇਖਿਓ ਬੱਚੇ, ਪੂਰਨ ਕਿਹੜੇ ਹੁੰਦੇ? ਜਿਹੜੇ ਸੁਤੰਤਰ ਹੁੰਦੇ ਨੇ। ਸੁਤੰਤਰ ਜਿਵੇਂ ਕਿ ਕਹਿ ਸਕਦੇ ਹਾਂ ਦੇ, ਦਾ, ਨੂੰ, ਨੇ, ਤੋਂ, ਤੱਕ, ਠੀਕ ਹੈ ਬੇਟਾ? ਇਹ ਸੁਤੰਤਰ ਹੋ ਗਏ। ਹੁਣ ਹੁੰਦਾ ਹੈ ਜਿਵੇਂ ਕਿ ਨੇੜੇ, ਦੂਰ, ਕੋਲ, ਵਿਚਕਾਰ, ਬਾਹਰ, ਅੰਦਰ, ਠੀਕ ਹੈ? ਇਹ ਹੋ ਗਏ ਅਪੂਰਨ। ਇਹਨਾਂ ਦੇ ਨਾਲ ਇਹ ਵਾਲੇ ਨਹੀਂ ਲੱਗੇ ਹੋਣੇ, ਠੀਕ ਹੈ? ਇਹ ਇਕੱਲੇ ਲੱਗੇ ਹੋਣੇ। ਮੇਰੇ ਕੋਲ ਥੋੜਾ ਜਿਹਾ ਪਿੱਛੇ ਗਲਤ ਦੱਸ ਹੋ ਗਿਆ। ਹੁਣ ਦੁਆਜਰੇ ਯਾਨੀ ਕਿ ਉਹ ਜਿਹੜੇ ਇਹ ਦੋਨਾਂ ਦਾ ਮਿਸ਼ਰਣ ਹੋਵੇ, ਇਹ ਵੀ ਐਡ ਹੋਵੇ, ਇਹ ਵੀ ਉੱਤੇ, ਜਿਵੇਂ ਮੇਜ਼ ਦੇ ਉੱਤੇ। ਸਮਝ ਵਿੱਚ ਆ ਗਿਆ ਨਾ? ਆ ਗਿਆ ਨਾ ਤੁਹਾਨੂੰ ਸਮਝ? ਹੁਣ ਬਹੁਤ ਈਜ਼ੀ ਹੋ ਜਾਏਗਾ। ਥੋੜੀ ਰਿਵੀਜ਼ਨ ਅੱਗੇ ਕਰਾਂਗੇ, ਹੋਰ ਵੀ 10 ਪ੍ਰਸ਼ਨ ਨਾਲ ਰਿਵੀਜ਼ਨ ਤੌਰ ਤੇ ਹੋਣਗੇ। ਹੁਣ ਅਸੀਂ ਯੋਜਕ ਪੜ੍ਹ ਲੈਂਦੇ ਹਾਂ। ਤੁਸੀਂ ਦਿਨ ਰਾਤ ਪੜ੍ਹ ਰਹੇ ਹੋ, ਇਹ ਵੀ ਸਲਾਮ ਹੈ ਬਾਈ ਤੁਹਾਨੂੰ, ਇਹ ਬਹੁਤ ਮਿੱਠਾ ਫਲ ਤੁਹਾਨੂੰ ਮਿਲੇਗਾ ਇੱਕ ਦਿਨ। ਆਪਾਂ ਹੁਣ ਯੋਜਕ ਦੇ ਬਾਰੇ ਗੱਲ ਕਰ ਲੈਂਦੇ ਹਾਂ। ਇਹ ਹੁੰਦਾ ਸਮੁੱਚੇ ਬੋਧਕ, ਹਿੰਦੀ 'ਚ ਇਸ ਨੂੰ ਅਸੀਂ ਸਮੁੱਚੇ ਬੋਧਕ ਦੇ ਨਾਲ ਜਾਣਦੇ ਹਾਂ, ਠੀਕ ਹੈ? ਸਮੁੱਚੇ ਬੋਧਕ। ਤੇ ਹੁਣ ਸਮੁੱਚੇ ਬੋਧਕ ਨੂੰ ਬੇਟਾ ਜੀ ਕੰਜੰਕਸ਼ਨ ਵੀ ਕਹਿੰਦੇ ਆਪਾਂ ਹਿੰਦੀ ਦੇ ਵਿੱਚ, ਸੌਰੀ, ਇੰਗਲਿਸ਼ 'ਚ। ਜਿਹੜਾ ਸ਼ਬਦ ਵਾਕ ਵਿੱਚ ਦੋ ਸ਼ਬਦਾਂ, ਵਾਕਾਂਸ਼ਾਂ ਜਾਂ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਹਨਾਂ ਨੂੰ ਯੋਜਕ ਕਹਿੰਦੇ ਆ, ਠੀਕ ਹੈ? ਇੱਕ ਯੋਜਕ ਹਿੰਦੀ ਵਿੱਚ ਇਦਾਂ ਦਾ ਇੱਕ ਚਿੰਨ੍ਹ ਵੀ ਹੁੰਦਾ ਹੈ, ਵਿਰਾਮ ਚਿੰਨ੍ਹਾਂ 'ਚ ਰੱਖਿਆ ਜਾਂਦਾ।
ਯੋਜਕ ਚਿੰਨ੍ਹ ਕਿਹੜੇ ਕਿਹੜੇ ਨੇ? ਤੇ, ਅਤੇ, ਕਿ, ਕਿਉਂਕਿ, ਠੀਕ ਹੈ। ਇਹ ਤਾਂ ਕਿਸਮਾਂ ਬਤਾ, ਇੱਕ ਤਰ੍ਹਾਂ ਦਾ ਉਦਾਹਰਨ ਦੇ ਦਿੱਤੀ ਕਿ ਵੀ ਇਦਾਂ ਦੇ ਹੁੰਦੇ। ਲੇਕਿਨ ਯੋਜਕ ਦੇ ਦੋ ਪ੍ਰਕਾਰ ਹੁੰਦੇ ਨੇ, ਇੱਕ ਹੁੰਦਾ ਸਮਾਨ ਯੋਜਕ ਬੇਟਾ, ਇੱਕ ਹੁੰਦਾ ਅਧੀਨ ਯੋਜਕ। ਸਮਾਨ ਯੋਜਕ, ਅਧੀਨ ਯੋਜਕ। ਤੁਸੀਂ ਹਿੰਦੀ ਦੇ ਵਿੱਚ ਜ਼ਿਆਦਾਤਰ ਵਿਦਿਆਰਥੀ ਹੋ ਇੱਥੇ, ਤਾਂ ਮੈਂ ਦੱਸ ਦਿੰਦਾ, ਸਮਾਨ ਯੋਜਕ ਕਿਹੜਾ ਹੁੰਦਾ, ਜਿਸ ਨੂੰ ਅਸੀਂ ਹਿੰਦੀ ਦੇ ਵਿੱਚ ਸਮਾਨਾਧਿਕਰਨ ਕਹਿੰਦੇ ਆ ਜੀ, ਸਮਾਨਾਧਿਕਰਨ ਕਹਿੰਦੇ, ਸਮਾਨਾਧਿਕਰਨ, ਠੀਕ ਹੈ। ਔਰ ਅਧੀਨ ਯੋਜਕ ਉਹ ਹੁੰਦਾ ਆ ਜਿਹਦੇ ਵਿੱਚ ਇੱਕ ਪ੍ਰਧਾਨ ਵਾਕ ਹੁੰਦਾ ਆ, ਇੱਕ ਆਸ਼ਰਿਤ ਵਾਕ ਹੁੰਦਾ ਹੈ। ਆਸ਼ਰਿਤ ਵਾਕਾਂ ਨੂੰ ਜੋੜਨ ਦੇ ਲਈ ਬੇਟਾ ਜੀ ਅਧੀਨ ਯੋਜਕ ਦਾ ਕੰਮ ਲਿਆ ਜਾਂਦਾ। ਇਹਨੂੰ ਅਸੀਂ ਵਿਅਧੀਕਰਨ ਕਹਿੰਦੇ ਆ ਜੀ। ਵਿਅਧੀਕਰਨ, ਵਿਆਧੀਕਰਨ ਜਾਂ ਵਿਅਧੀਕਰਨ, ਮੈਨੂੰ ਹੁਣ ਭੁੱਲ ਗਿਆ, ਵਿਅਧੀਕਰਨ ਹੀ ਕਹਿੰਦੇ ਸ਼ਾਇਦ। ਤੇ ਤੁਸੀਂ ਹੁਣ ਸਮਝ ਗਏ ਹੋਣਗੇ ਪੂਰੀ ਗੇਮ ਕੀ ਹੈ ਤੇ ਪੂਰਾ ਹਿੰਦੀ ਵਾਲਾ ਸਿਸਟਮ ਹੈ ਬੱਚੇ। ਦੇਖੋ, ਫਿਰ ਤੋਂ ਇੱਕ ਵਾਰ ਦੱਸ ਦਿੰਦੇ, ਸਮਾਨ ਯੋਜਕ ਉਹ ਹੁੰਦੇ ਹੈ ਜੋ ਸ਼ਬਦ ਨੂੰ ਸਮਾਨ ਜਾਂ ਬਰਾਬਰ ਸ਼ਬਦਾਂ, ਵਾਕਾਂਸ਼ਾਂ ਜਾਂ ਵਾਕਾਂ ਨੂੰ, ਯਾਨੀ ਦੋ ਹੀ ਪ੍ਰਧਾਨ ਇੱਥੇ ਵਾਕ ਹੋਣਗੇ, ਦੋ ਹੀ ਵਾਕਾਂਸ਼ ਹੋਣਗੇ, ਦੋ ਹੀ ਸ਼ਬਦ ਹੋਣਗੇ, ਜਿਵੇਂ ਅਤੇ, ਤੇ, ਜਾਂ ਇਸ ਤਰ੍ਹਾਂ ਦੇ ਸ਼ਬਦ ਇੱਥੇ ਜੋੜੇ ਜਾਂਦੇ। ਲੇਕਿਨ ਜੋ ਅਧੀਨ ਯੋਜਕ ਹੁੰਦਾ ਹੈ, ਇਹਦੇ ਵਿੱਚ ਇੱਕ ਪ੍ਰਧਾਨ ਵਾਕ ਹੋਵੇਗਾ, ਠੀਕ ਹੈ, ਔਰ ਇੱਕ ਇਹਦੇ ਵਿੱਚ ਆਸ਼ਰਿਤ ਵਾਕ ਜਾਂ ਫਿਰ ਉਪਵਾਕ ਹੋਵੇਗਾ, ਠੀਕ ਹੈ। ਇਹਨੂੰ ਤਾਂ ਕਿ, ਫਿਰ, ਫਿਰ ਵੀ, ਕਿ, ਕਿਉਂਕਿ ਇਦਾਂ ਸ਼ਬਦਾਂ ਦੇ ਨਾਲ ਜੋੜਿਆ ਜਾਂਦਾ, ਠੀਕ ਹੈ। ਤੇ ਹੁਣ ਅਸੀਂ ਪ੍ਰਸ਼ਨ ਸ਼ੁਰੂ ਕਰਾਂਗੇ ਜੀ। ਦੋ ਸ਼ਬਦਾਂ, ਵਾਕਾਂਸ਼ਾਂ ਜਾਂ ਵਾਕਾਂ ਨੂੰ ਜੋੜਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਆ? ਜਲਦੀ ਸਪੀਡ ਬਣਾਓ ਜਰਾ, ਮੈਂ ਵੀ ਬਣਾਵਾਂਗਾ, ਕਿਉਂਕਿ ਦਿਨ ਦੇ ਥੱਕੇ ਹੋਏ ਤੁਸੀਂ, ਬਹੁਤ ਪੜ੍ਹਾਈ ਕਰ ਰਹੇ ਹੋ। ਮੈਂ ਦੇਖ ਰਿਹਾ ਹਰ ਇੱਕ ਚੈਨਲ ਦੇ ਉੱਤੇ ਮੇਰੀ ਵੀ ਨਜ਼ਰ ਰਹਿੰਦੀ ਹੈ, ਮੈਂ ਵੀ ਅਕਸਰ ਪੜ੍ਹਨ ਦੇ ਲਈ ਉਹਨਾਂ ਦੀ ਸ਼ਰਨ ਵਿੱਚ ਜਾਂਦਾ ਰਹਿੰਦਾ ਹੈ ਤੇ ਮੈਂ ਦੇਖਦਾ ਤੁਸੀਂ ਵੀ ਉੱਥੇ ਹੀ ਹੁੰਦੇ ਹੋ। ਮੈਂ ਕਮੈਂਟ ਕਰਦਾ, ਲੇਕਿਨ ਮੈਨੂੰ ਪਤਾ ਹੁੰਦਾ ਹੈ ਤੇ ਮੈਂ ਵੀ ਬਹੁਤ ਕੁਝ ਸਿੱਖਦਾ ਉਹਨਾਂ ਤੋਂ। ਬਹੁਤ ਵਧੀਆ ਕਰਵਾ ਰਹੇ ਨੇ ਸਾਰੇ। ਤੇ ਉੱਤਰ ਕੀ ਆਏਗਾ ਜੀ? ਉਹ ਯੋਜਕ ਆਵੇਗਾ, ਠੀਕ ਹੈ। ਯੋਜਕ ਮੁੱਖ ਤੌਰ ਤੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਜਲਦੀ ਉੱਤਰ ਦੇਵੋ, ਫਿਰ ਅੱਗੇ ਵਧਦੇ ਹਾਂ ਜੀ। ਬਹੁਤ ਵਧੀਆ। ਅੱਜ ਨਾ ਇਹ ਥੋੜੇ ਕੁਝ ਕੈਂਡੀਡੇਟਸ ਦੇ ਉੱਤਰ ਸ਼ੋ ਨਹੀਂ ਹੋਣ ਦੇ ਹੋਣਗੇ, ਤਾਂ ਕੋਈ ਘਬਰਾਉਣ ਦੀ ਲੋੜ ਨਹੀਂ। ਥੋੜਾ YouTube ਦਾ ਬਗ ਆਇਆ ਹੋਇਆ ਹੈ ਤੇ ਇਹੋ ਜਿਹੇ ਬਗਸ ਆਉਂਦੇ ਰਹਿੰਦੇ ਆ ਜੀ। ਉੱਤਰ ਤੁਸੀਂ ਦੇ ਰਹੇ ਹੋ ਦੋ ਪ੍ਰਕਾਰ ਹੁੰਦੇ ਆ ਜੀ, ਠੀਕ ਹੈ। ਯੋਜਕ, ਸਮਾਨ ਯੋਜਕ ਕਿੰਨਾ ਵਾਕਾਂ ਨੂੰ ਜੋੜਦੇ ਹਨ? ਇੱਕ ਸੁਤੰਤਰ ਅਤੇ ਇੱਕ ਅਧੀਨ ਵਾਕ, ਦੋ ਸੁਤੰਤਰ ਜਾਂ ਸਮਾਨ ਵਾਕਾਂ ਨੂੰ, ਸਿਰਫ ਸ਼ਬਦਾਂ ਨੂੰ, ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਸਮਾਨ ਯੋਜਕ ਇਹ ਪ੍ਰਕਾਰ ਪੁੱਛਿਆ ਗਿਆ ਜੀ, ਜਿਹਨੂੰ ਅਸੀਂ ਸਮਾਨਾਧਿਕਰਨ ਵੀ ਕਹਿੰਦੇ ਹਿੰਦੀ ਦੇ ਵਿੱਚ। ਤੇ ਮੇਰੀ ਕੋਸ਼ਿਸ਼ ਹੈ ਕਿ ਤੁਸੀਂ ਜਲਦ ਤੋਂ ਜਲਦ ਇਸ ਦਾ ਉੱਤਰ ਸੁਝਾਓਗੇ। ਹਾਂਜੀ ਜੀ, ਬਿਲਕੁਲ ਸਹੀ। ਤੇ ਉੱਤਰ ਤੁਸੀਂ ਦਿੱਤਾ ਬੀ, ਦੋ ਸੁਤੰਤਰ ਜਾਂ ਸਮਾਨ ਵਾਕਾਂ ਨੂੰ। ਅਤੇ, ਤੇ, ਪਰ, ਜਾਂ ਕਿਹੜੇ ਯੋਜਕ ਹਨ? ਹਾਂਜੀ, ਮੈਂ ਵਿਕਲਪ ਥੋੜੇ ਪੂਰੇ ਲੈ ਲੈਣਾ ਸਕਰੀਨ ਤੇ। 14ਵਾਂ ਪ੍ਰਸ਼ਨ ਹੈ ਸਾਡੇ ਕੋਲ।
ਸਮਾਨ ਯੋਜਕ। ਹਾਂਜੀ, ਅੱਗੇ ਚੱਲਦੇ ਹਾਂ। ਅਧੀਨ ਯੋਜਕ ਕਿਹੜੇ ਵਾਕਾਂ ਵਿੱਚ ਵਰਤੇ ਜਾਂਦੇ ਹਨ? ਅਧੀਨ ਯੋਜਕ ਜਿਹੜੇ ਹੁੰਦੇ ਨੇ, ਉਹ ਕਿਹੜੇ ਵਾਕਾਂ ਵਿੱਚ ਵਰਤੇ ਜਾਂਦੇ ਹਨ? ਦੇਖੋ, ਜਿਹਦੇ ਵਿੱਚ ਇੱਕ ਪ੍ਰਧਾਨ ਵਾਕ ਹੋਵੇ, ਕਈ ਸਾਰੇ ਉਪਵਾਕ ਹੋਣ ਜਾਂ ਇੱਕ ਉਪਵਾਕ ਹੋਵੇ ਤੇ ਜਾਂ ਆਸ਼ਰਿਤ ਵਾਕ ਹੋਣ। ਆਸ਼ਰਿਤ ਵਾਕ ਤੇ ਉਪਵਾਕ ਇੱਕ ਹੀ ਗੱਲ ਹੈ। ਤੇ ਉੱਥੇ ਤੁਹਾਨੂੰ ਪਤਾ ਹੈ ਫਿਰ ਮਿਸ਼ਰਿਤ ਵਾਕਾਂ ਦੀ ਹੀ ਗੱਲ ਹੁੰਦੀ ਹੈ। ਮਿਸ਼ਰਿਤ ਵਾਕਾਂ ਦੇ ਵਿੱਚ ਬੇਟਾ ਜੀ ਇਹ ਪ੍ਰਯੋਗ, ਅਰੇ ਸੰਯੁਕਤ ਵਾਕਾਂ ਦੇ ਵਿੱਚ ਨਹੀਂ ਹੁੰਦੇ, ਮਿਸ਼ਰਿਤ ਦੇ ਵਿੱਚ ਤੁਹਾਨੂੰ ਜ਼ਿਆਦਾ ਇਹ ਦੇਖਣ ਨੂੰ ਮਿਲਦੇ ਨੇ ਜੀ। ਬੱਚੇ, ਅਧੀਨ ਦੇ ਵਿੱਚ ਨਾ ਜਿਵੇਂ ਕੀ ਆ ਗਿਆ, ਤਾਂ ਕਿ ਆ ਗਿਆ, ਠੀਕ ਹੈ, ਕਿਉਂਕਿ ਆ ਗਿਆ, ਕਿਉਂਕਿ ਵੀ ਲਿਖਣਾ ਭੁੱਲ ਗਿਆ ਬਈ ਮੈਂ ਤਾਂ, ਠੀਕ ਹੈ, ਕਿਉਂਕਿ, ਇਸ ਤਰ੍ਹਾਂ। ਤੇ ਇਦਾਂ ਦੇ ਸ਼ਬਦ ਜਿਹੜੇ ਹੁੰਦੇ ਨੇ ਉਹ ਮਿਸ਼ਰਿਤ ਵਾਕਾਂ ਦੇ ਵਿੱਚ ਬੇਟਾ ਆਉਂਦੇ ਯੋਜਕ। ਅੱਗੇ ਚੱਲਦੇ ਹਾਂ ਜੀ। ਉਹ ਸਕੂਲ ਨਹੀਂ ਆਇਆ ਕਿਉਂਕਿ ਉਹ ਬਿਮਾਰ ਸੀ। ਵਾਕ ਵਿੱਚ ਕਿਉਂਕਿ ਸ਼ਬਦ ਹੈ, ਇਹ ਕੀ ਹੈ ਜੀ? ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ। ਹੁਣ ਤੱਕ ਸਿਰਫ 10 ਲਾਈਕ ਆਏ ਨੇ ਜੀ। ਸ਼ੁਰੂ 'ਚ ਸਾਥੀਆਂ ਦੀ ਸੰਖਿਆ ਜ਼ਿਆਦਾ ਸੀ, ਗਰਮਜੋਸ਼ੀ ਨਾਲ ਆਉਂਦੇ ਵੀ ਪੜ੍ਹਨ, ਲੇਕਿਨ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਕੰਟੀਨਿਊਟੀ ਨੂੰ ਛੱਡ ਚੁੱਕੇ ਹੋ। ਬਿਲਕੁਲ ਜੀ, ਬੀ ਉੱਤਰ ਦਿੱਤਾ ਜਾ ਰਿਹਾ, ਅਧੀਨ ਯੋਜਕ ਹੀ ਇਸ ਨੂੰ ਆਪਾਂ ਕਹਿ ਸਕਦੇ ਹਾਂ। ਜੇਕਰ, ਤਾਂ, ਕਿਉਂਕਿ, ਸਗੋਂ, ਇਹੋ ਜਿਹੇ ਜੋ ਯੋਜਕ ਸ਼ਬਦ ਨੇ, ਇਹਨਾਂ ਨੂੰ ਕਿਸ ਸ਼੍ਰੇਣੀ ਵਿੱਚ ਰੱਖਾਂਗੇ? ਸਮਾਨ, ਅਧੀਨ, ਪੂਰਨ ਸੰਬੰਧਕ ਜਾਂ ਅਪੂਰਨ ਸੰਬੰਧਕ ਜੀ? ਚਲੋ ਉੱਤਰ ਦੇਵੋ ਜੀ। ਬੀ ਉੱਤਰ ਤੁਸੀਂ ਦੇ ਰਹੇ ਹੋ, ਅਧੀਨ ਯੋਜਕ ਵਿੱਚ ਰੱਖਾਂਗੇ। ਅੱਗੇ ਚੱਲਦੇ ਹਾਂ। ਸਮਾਨ ਯੋਜਕ ਦੀਆਂ ਕਿੰਨੀਆਂ ਉਪ ਕਿਸਮਾਂ ਹਨ? ਸਮਾਨ ਯੋਜਕ ਦੀਆਂ ਕਿਸਮਾਂ ਹਨ? ਹਾਂਜੀ, ਇਹਦੇ ਬਾਰੇ ਤੁਹਾਨੂੰ ਕੀ ਜਾਣੂ ਕਰਵਾਇਆ ਗਿਆ ਹੈ? ਮੇਰੇ ਖਿਆਲ 'ਚ ਮੈਂ ਇਹਦੇ ਬਾਰੇ ਨਹੀਂ ਦੱਸ ਪਾਇਆ ਹਾਲੇ ਤੱਕ, ਠੀਕ ਹੈ। ਲੇਕਿਨ 18ਵੇਂ ਪ੍ਰਸ਼ਨ ਦਾ ਉੱਤਰ ਬੱਚੇ ਈ ਆਣਾ ਜੀ। ਚਾਰ ਇਹਦੀਆਂ ਕਿਸਮਾਂ ਦੱਸੀਆਂ ਜਾਂਦੀਆਂ ਨੇ, ਲੇਕਿਨ ਯਾਦ ਰੱਖਣਾ ਚਾਰ ਫਿਲਹਾਲ, ਇਹਦੇ ਬਾਰੇ ਫਿਰ ਕਦੇ ਅਸੀਂ ਗੱਲ ਕਰਾਂਗੇ। ਅੱਗੇ ਵਧਦੇ ਹਾਂ। ਅਧੀਨ ਜੋ ਕਿੰਨੀਆਂ ਕਿਸਮਾਂ ਦੱਸੀਆਂ ਜਾਂਦੀਆਂ ਨੇ, ਤੇ ਇਹਦੇ ਬਾਰੇ ਵੀ ਮੈਂ ਤੁਹਾਨੂੰ ਹਾਲੇ ਤੱਕ ਨਹੀਂ ਸਮਝਾਇਆ ਹੈ, ਲੇਕਿਨ ਉੱਤਰ ਯਾਦ ਰੱਖਣਾ, ਇਹਦੀਆਂ ਅਧੀਨ ਯੋਜਕ ਦੀਆਂ ਸੱਤ ਕਿਸਮਾਂ ਬਾਰੇ ਜਾਣੂ ਕਰਵਾਇਆ ਗਿਆ ਹੈ, ਠੀਕ ਹੈ। ਇਹ ਵੀ ਹਾਂ ਪਲੱਸ ਪੁਆਇੰਟ ਦੇ ਦਿੰਨੇ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਇਹ ਤੁਹਾਨੂੰ ਹਾਲੇ ਤੱਕ ਨਹੀਂ ਕਰਵਾਇਆ, ਕਿਸੇ ਹੋਰ ਵੀਡੀਓ 'ਚ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ। ਇਹਦੇ ਵਿੱਚ ਜੋ ਭਾਵੇਂ ਸ਼ਬਦ ਆ ਰਿਹਾ, ਫਿਰ ਵੀ ਸ਼ਬਦ ਆ ਰਿਹਾ, ਇਹ ਕੀ ਹੈ ਜੀ? ਸਮਾਨ, ਅਧੀਨ, ਸੰਬੰਧਕ ਜਾਂ ਪੜਨਾਂਵ? ਇਹ ਥੋੜ੍ਹੀਆਂ ਗਹਿਰਾਈ ਵਾਲੀਆਂ ਚੀਜ਼ਾਂ ਨੇ ਉੱਪਰ, ਕਿਉਂਕਿ ਅੱਗੇ ਪਾਰਟਾਂ ਦੇ ਵਿੱਚ ਵੰਡਿਆ ਹੋਇਆ ਕਾਫੀ, ਠੀਕ ਹੈ।
ਹਾਂਜੀ, ਬੀ ਉੱਤਰ ਦੇ ਰਹੇ ਹੋ, ਅਧੀਨ ਯੋਜਕ ਦੇ ਵਿੱਚ ਆਵੇਗਾ। ਚਲੋ, ਇੱਕ ਵਾਰ ਰਿਵੀਜ਼ਨ ਕਰ ਲੈਂਦੇ ਜਿੰਨਾ ਪੜ੍ਹਿਆ ਜੀ। ਸੰਬੰਧਕ ਵਾਕ ਵਿੱਚ ਕਿਸ ਦੇ ਪਿੱਛੇ ਆਉਂਦਾ ਹੈ? ਸੰਬੰਧਕ ਜੋ ਹੈ, ਸੰਬੰਧ ਬੋਧਕ ਜਿਹਨੂੰ ਅਸੀਂ ਹਿੰਦੀ ਕਹਿੰਦੇ ਹਾਂ, ਤੇ ਇਹ ਕਿਹਦੇ ਪਿੱਛੇ ਆਉਂਦਾ ਹੈ? ਕਿਰਿਆ ਦੇ, ਨਾਮ ਜਾਂ ਪੜਨਾਮ ਦੇ, ਵਿਸਮਕ ਜਾਂ ਫਿਰ ਯੋਜਕ ਦੇ। ਕਿਹਦੇ ਪਿੱਛੇ ਆਉਂਦਾ ਹੈ ਜੀ? ਬਿਲਕੁਲ ਬੀ ਦੇ ਉੱਤੇ ਆਉਂਦਾ, ਬੀ ਪਿੱਛੇ ਆਉਂਦਾ, ਨਾਮ ਜਾਂ ਪੜਨਾਮ ਦੇ। ਯੋਜਕ ਦਾ ਮੁੱਖ ਕੰਮ ਕੀ ਹੈ? ਯੋਜਕ ਦਾ ਮੁੱਖ ਕੰਮ ਕੀ ਹੈ? ਵਿਸ਼ੇਸ਼ਤਾ ਦੱਸਣਾ, ਸੰਬੰਧ ਪੈਦਾ ਕਰਨਾ, ਜੋੜਨਾ ਜਾਂ ਨਾਮ ਦੀ ਵਰਤਣਾ। ਨਾਮ ਦੀ ਥਾਂ ਥਾਂ ਵਰਤਣਾ। ਹਾਂਜੀ ਬੇਟਾ ਜੀ, ਦੱਸਿਓ, ਯੋਜਕ ਦਾ ਮੁੱਖ ਕੰਮ ਕੀ ਹੈ? ਯੋਜਕ ਦਾ ਮੁੱਖ ਕੰਮ ਜੋ ਹੈ, ਉਹ ਹੈ ਜੋੜਨਾ। ਬਿਲਕੁਲ, ਯੋਜਕ ਦਾ ਅਰਥ ਹੀ ਜੋੜਨਾ ਹੁੰਦਾ ਹੈ। ਹੇਠ ਲਿਖਿਆਂ ਵਿੱਚੋਂ ਸੰਬੰਧਕ ਚੁਣਨਾ ਹੈ ਜੀ ਤੁਸੀਂ। ਸੰਬੰਧਕ ਚੁਣੋ: ਅਤੇ, ਨਾਲ, ਕਿਉਂਕਿ, ਪਰ। ਬਿਲਕੁਲ ਸਹੀ। ਤੇ ਸੰਬੰਧਕ ਜੋ ਹੈ, ਇਹਦੇ ਵਿੱਚ ਤੁਸੀਂ ਵੇਖੋਗੇ ਕਿ ਸੰਬੰਧਕ ਬੇਟਾ ਜੀ, ਕਿਉਂਕਿ ਸ਼ਬਦ ਤਾਂ ਇੱਥੇ ਤੁਹਾਨੂੰ ਯੋਜਕ ਮਿਲਣਾ ਹੈ ਜੀ। ਇਹ ਯੋਜਕ ਨਹੀਂ ਹੈਗਾ? ਦੱਸੋ ਮੈਨੂੰ, ਇਹ ਯੋਜਕ ਹੋ ਗਿਆ। ਅਤੇ ਇਹ ਵੀ ਯੋਜਕ ਹੋ ਗਿਆ। ਪਰ, ਪਰੰਤੂ ਜਿਹਨੂੰ ਆਈ ਕਹਿੰਦੇ, ਇਹ ਵੀ ਯੋਜਕ ਹੋ ਗਿਆ। ਨਾਲ ਹੋਊਗਾ ਬੇਟਾ, ਨਾਲ, ਠੀਕ ਹੈ ਨਾ? ਦੇ ਨਾਲ। ਤੇ ਨਾਲ ਜਿਹੜਾ ਹੈ, ਇਹ ਅਪੂਰਨ ਯੋਜਕ ਹੈ, ਸੌਰੀ, ਅਪੂਰਨ ਸੰਬੰਧਕ ਇਹਨੂੰ ਕਹਿ ਸਕਦੇ ਹਾਂ ਜੀ। ਬਹੁਤ ਵਧੀਆ ਉੱਤਰ ਦਿੱਤਾ ਜੀ ਸਾਰਿਆਂ ਨੇ। ਹਾਂ, ਹੇਠ ਲਿਖਿਆਂ ਵਿੱਚੋਂ ਯੋਜਕ ਚੁਣੋ। ਹੇਠ ਲਿਖਿਆਂ ਵਿੱਚੋਂ ਯੋਜਕ ਚੁਣਨਾ ਹੈ ਤੁਸੀਂ: ਦਾ, ਨੇ, ਸਗੋਂ ਜਾਂ ਕੋਲ। ਬਿਲਕੁਲ ਸਹੀ ਚੁਣਿਆ ਜੀ, ਸੀ ਉੱਤਰ। ਬਹੁਤ ਹੀ ਵਧੀਆ ਉੱਤਰ ਦਿੱਤਾ। ਸਗੋਂ ਜਿਹੜਾ ਆ, ਇਹ ਸਾਡਾ ਕਿਹੜਾ ਯੋਜਕ ਹੈ? ਇਹ ਜਿਸ ਨੂੰ ਅਸੀਂ ਹਿੰਦੀ 'ਚ ਵਿਅਧੀਕਰਨ, ਜਿਹੜਾ ਮਿਸ਼ਰਿਤ ਵਾਕਾਂ ਦੇ ਵਿੱਚ ਆਉਂਦਾ ਹੈ, ਠੀਕ ਹੈ, ਅਧੀਨ ਯੋਜਕ ਨੂੰ ਅਸੀਂ ਕਹਿ ਸਕਦੇ ਹਾਂ। ਬਿਲਕੁਲ ਸਹੀ ਸੋਨਮ ਜੀ। ਅਗਲਾ ਤੁਸੀਂ ਦੇਖੋ, ਮੈਂ ਅਤੇ ਮੇਰਾ ਦੋਸਤ ਪੜ੍ਹ ਰਹੇ ਹਾਂ, ਤੇ ਇਸ ਵਿੱਚ ਜੋ ਅਤੇ ਸ਼ਬਦ ਹੈ, ਇਹ ਕੀ ਹੈ? ਅਤੇ ਸ਼ਬਦ ਹੈ, ਉਹ ਕੀ ਹੈ?
ਇਸ ਨੂੰ ਅਸੀਂ ਸਮਾਨ ਯੋਜਕ ਵੀ ਕਹਿੰਦੇ ਆ ਜੀ, ਠੀਕ ਹੈ। ਕਿਹੜਾ ਸ਼ਬਦ ਸੰਬੰਧਕ ਵੀ ਹੈ ਅਤੇ ਯੋਜਕ ਵੀ ਹੈ? ਸੰਦਰਭ ਅਨੁਸਾਰ ਕਿਹੜਾ ਸ਼ਬਦ ਸੰਬੰਧਕ ਵੀ ਹੈ ਤੇ ਇਸ ਨੂੰ ਯੋਜਕ ਵੀ ਆਪਾਂ ਕਹਿ ਸਕਦੇ ਹਾਂ ਜੀ? ਨੇ, ਲਈ। ਹਾਂਜੀ, ਕਿਹੜਾ ਉੱਤਰ ਹੋਵੇਗਾ 26ਵੇਂ ਦਾ? ਇਸ ਵਿੱਚ ਸੀ ਉੱਤਰ ਆ ਜਾਂਦਾ ਆ। ਇਹਨੂੰ ਅਸੀਂ ਸੰਬੰਧਕ ਅਤੇ ਯੋਜਕ ਦੋਨਾਂ ਦੇ ਰੂਪ ਵਿੱਚ ਪ੍ਰਯੋਗ ਕਰ ਲੈਂਦੇ ਕਦੇ-ਕਦੇ। ਉਸ ਕੋਲ ਪੈਸੇ ਨਹੀਂ ਹਨ, ਵਾਕ ਵਿੱਚ ਕੋਲ ਕਿਹੜਾ ਸੰਬੰਧਕ ਹੈ? ਕੋਲ ਹੁਣੇ ਪਿੱਛੇ ਜਿਹੇ ਤੁਹਾਨੂੰ ਦੱਸਿਆ ਹੈ ਜੀ, ਠੀਕ ਹੈ। ਅਗਰ ਕੋਲ ਆ ਰਿਹਾ ਹੈ ਤੇ ਇੱਕ ਅਪੂਰਨ, ਇੱਕ ਹੁੰਦਾ ਪੂਰਨ, ਇਹ ਆ ਗਿਆ ਅਪੂਰਨ ਸੰਬੰਧਕ, ਤੇ ਇਹਨੂੰ ਅਸੀਂ ਅਪੂਰਨ ਦੇ ਵਿੱਚ ਰੱਖਾਂਗੇ। ਸਮਝ ਵਿੱਚ ਆ ਗਿਆ ਹੋਣਾ। ਅਧੀਨ ਯੋਜਕ ਦਾ ਉਦਾਹਰਣ ਤੁਸੀਂ ਚੁਣਨਾ ਜੀ, ਅਤੇ, ਪਰ, ਕਿਉਂਕਿ ਜਾਂ। ਹਾਂਜੀ, ਬਹੁਤ ਹੀ ਵਧੀਆ ਉੱਤਰ ਦਿੱਤਾ ਜੀ, ਤੇ ਸੀ ਉੱਤਰ ਆ ਜਾਵੇਗਾ ਇਹ। ਸੈਕੰਡ ਲਾਸਟ ਪ੍ਰਸ਼ਨ ਸਾਡੇ ਕੋਲ ਹੈਗਾ, ਸੰਬੰਧਕਾਂ ਦੀਆਂ ਸ਼੍ਰੇਣੀਆਂ ਕਿਹੜੀਆਂ ਹਨ? ਸੰਬੰਧਕਾਂ ਦੀਆਂ ਸ਼੍ਰੇਣੀਆਂ ਕਿਹੜੀਆਂ ਹਨ ਜੀ? ਵਿਕਾਰੀ ਅਤੇ ਅਵਿਕਾਰੀ ਦੇ ਵਿੱਚ ਇਹਨੂੰ ਗਿਣਿਆ ਜਾਂਦਾ ਹੈ, ਸਧਾਰਨ ਅਤੇ ਸੰਯੁਕਤ ਦੇ ਵਿੱਚ, ਪੂਰਨ ਅਤੇ ਅਪੂਰਨ ਦੇ ਵਿੱਚ, ਜਾਂ ਉਪਰੋਕਤ ਸਾਰੀਆਂ। ਤੇ ਤੁਹਾਨੂੰ ਪਤਾ ਇਹਦੀਆਂ ਸ਼੍ਰੇਣੀਆਂ ਜਿਹੜੀਆਂ ਨੇ ਉਹ ਸੀ ਈ ਉੱਤਰ ਵਿੱਚ ਆਵੇਗਾ, ਤੇ ਪੂਰਨ ਅਤੇ ਅਪੂਰਨ। ਅਗਰ ਇਸ ਨੂੰ ਵਿਕਾਰੀ ਮੰਨਿਆ ਜਾਵੇ ਤਾਂ ਗਲਤ ਹੋਵੇਗਾ, ਅਵਿਕਾਰੀ ਨੂੰ ਕਿਹਾ ਜਾ ਸਕਦਾ, ਲੇਕਿਨ ਉੱਤਰ ਇਹ ਨਹੀਂ ਆਏਗਾ, ਸੀ ਹੀ ਆਵੇਗਾ। ਆਖਰੀ ਪ੍ਰਸ਼ਨ ਸਾਡੇ ਕੋਲ ਹੈ ਜੀ, ਯੋਜਕ ਵਾਕਾਂ ਨੂੰ ਕਿਸ ਤਰ੍ਹਾਂ ਬਣਾਉਣਾ ਜਾਂ ਕਿਸ ਤਰ੍ਹਾਂ ਬਣਾਉਣ ਵਿੱਚ ਮਦਦ ਕਰਦੇ ਹਨ? ਸਧਾਰਨ ਬਣਾ ਦਿੰਦੇ ਨੇ, ਗੁੰਝਲਦਾਰ ਬਣਾ ਦਿੰਦੇ ਨੇ, ਛੋਟੇ ਬਣਾ ਦਿੰਦੇ ਜਾਂ ਕੇਵਲ ਇੱਕ ਸ਼ਬਦ ਹੀ ਬਣਾ ਦਿੰਦੇ ਨੇ? ਤੇ ਉੱਤਰ ਸਾਡੇ ਕੋਲ ਸਪਸ਼ਟ ਰੂਪ ਵਿੱਚ ਕਿਹੜਾ ਹੋਣਾ ਚਾਹੀਦਾ ਹੈ? ਤੁਸੀਂ ਦਿਓਗੇ ਜੀ ਉੱਤਰ। ਯੋਜਕ ਵਾਕਾਂ ਨੂੰ ਕੀ ਬਣਾ ਦਿੰਦੇ ਆ? ਬਿਲਕੁਲ ਸਧਾਰਨ ਬਣਾ ਦਿੰਦੇ ਆ, ਸੌਖਾ ਬਣਾ ਦਿੰਦੇ ਆ। ਅਰੇ, ਕੇਵਲ ਇੱਕ ਸ਼ਬਦ ਹੀ ਨਹੀਂ ਆਵੇਗਾ ਬੇਟਾ, ਇਹਦਾ ਉੱਤਰ ਇਹ ਆਏਗਾ। ਇੱਥੇ ਤੁਸੀਂ ਕਨਫਿਊਜ਼ ਜ਼ਰੂਰ ਹੋ ਗਏ ਹੋ। ਯੋਜਕ ਵਾਕਾਂ ਨੂੰ ਕਿਸ ਤਰ੍ਹਾਂ ਬਣਾ ਦਿੰਦੇ ਨੇ? ਇਹ ਸਧਾਰਨ ਬਣਾ ਦਿੰਦੇ ਆ, ਠੀਕ ਹੈ, ਮਤਲਬ ਸੌਖਾ ਬਣਾ ਦਿੰਦੇ ਆ। ਇਹ ਪ੍ਰਸ਼ਨ ਸੀਗਾ, ਸੌਖਾ, ਥੋੜਾ ਈਜ਼ੀ ਬਣਾ ਦਿੰਦੇ ਨੇ, ਠੀਕ ਹੈ। ਤੇ ਅੱਜ ਤੁਸੀਂ ਬਹੁਤ ਪੜ੍ਹਿਆ ਜੀ, ਬਹੁਤ ਸ਼ੁਭਕਾਮਨਾਵਾਂ ਤੁਹਾਨੂੰ। ਅੱਗੇ ਵੀ ਤੁਸੀਂ ਜ਼ਰੂਰ ਪੜ੍ਹਿਓ, ਮਿਹਨਤ ਕਰਿਓ।